ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਉਨਾਸੀਵਾਂ ਦਿਨ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ।
पुरानी कहावत है कि सबसे ऊपर जाना है तो बहुत सारी मेहनत चाहिए, लेकिन अगर सबसे ऊपर टिकना है तो माँ की दुआ चाहिए।
ਅੱਜ ਦੀ ਵੀਡੀਓ 'ਚ ਤੁਹਾਨੂੰ ਚਾਰ ਸਟਾਈਲ Mix ਕਰਕੇ ਸਜਾ ਕੇ ਦਿਖਾਊਂਗਾ। ਪਹਿਲਾਂ ਦਸਤਾਰ ਨੂੰ ਗਿੱਲੀ ਕਰਕੇ ਡੇਢ ਗਿੱਠ ਇੰਚ ਚੌੜੀ ਪੂਣੀ ਕਰ ਲੈਣੀ ਹੈ। ਫਿਰ ਅਸੀਂ ਬੇਸ ਸਜਾ ਲੈਣਾ, ਖੱਬੇ ਪਾਸੇ ਜੂੜਾ ਕਰਕੇ ਨਾਲ ਕੰਘਾ ਸਵਰਾ ਕੇ ਬੇਸ ਸਜਾ ਲੈਣਾ ਹੈ।
तुम्हारा मुझ तक पहुंचना मुश्किल नहीं, नामुमकिन है, क्योंकि धूल कितनी भी ऊंची चली जाए, कभी आसमान को कभी नहीं कर सकती।
ਫਿਰ ਅਸੀਂ ਦਸਤਾਰ ਸਜਾਉਣੀ ਸ਼ੁਰੂ ਕਰਾਂਗੇ। ਇੱਕ ਦੇ ਚਾਰ ਚਾਰ ਪੇਚਾਂ ਵਾਲੀ ਦਸਤਾਰ ਸਜਾਣੀ ਹੈ। ਇਸੇ ਤਰੀਕੇ ਨਾਲ ਚਾਰੋਂ ਪੱਲੇ ਬਰਾਬਰ ਕਰਕੇ ਇੱਕ ਦੇ ਚਾਰ ਚਾਰ ਲੜ ਬਣਾ ਲੈਣੇ ਨੇ। ਇਹ ਸਾਡਾ ਸਭ ਤੋਂ ਪਹਿਲਾ ਤਰੀਕਾ ਹੋਵੇਗਾ। ਸਾਰੇ ਲੜ ਇੱਕੋ ਜਗ੍ਹਾ ਤੋਂ ਨਿਕਲਣ ਤੇ ਪਿੱਛੇ ਤੱਕ ਸਾਰੇ ਲੜ ਬਰਾਬਰ ਹੋਣੇ ਚਾਹੀਦੇ ਨੇ। ਤੇ ਜੇਕਰ ਵਧੀਆ ਲੱਗੇ ਤਾਂ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਆਖਰੀ ਪੇਚ ਦਾ ਵੀ ਇੱਕੋ ਪਤਲਾ ਜਿਹਾ ਲੜ ਬਣਾ ਕੇ ਰੱਖ ਲੈਣਾ। ਉੱਪਰੋਂ ਹੀ ਦਸਤਾਰ ਨੂੰ ਸਾਫ਼ ਕਰਕੇ ਅੱਧੇ ਅੱਧੇ ਲੜ ਕਰ ਲੈਣੇ ਨੇ ਤੇ ਇਹ ਹੋਵੇਗਾ ਸਾਡਾ ਦੂਜਾ ਸਟਾਈਲ। ਫਿਰ ਅਸੀਂ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਪਿੰਨ ਦੀ ਮਦਦ ਨਾਲ ਘੁਮਾ ਕੇ ਲਾ ਦੇਣਾ। ਫਿਰ ਉੱਪਰੋਂ ਹੀ ਸਿਰ ਨੂੰ ਢੱਕ ਲਵਾਂਗੇ। ਫਿਰ ਸਲਾਈ ਲਵਾਂਗੇ, ਸਲਾਈ ਨਾਲ ਸਾਰੇ ਪੇਚਾਂ ਦੇ ਉੱਤੇ ਇਸ ਤਰੀਕੇ ਨਾਲ ਵੱਟ ਪਾ ਲਾਂਗੇ ਤੇ ਇਹ ਸਾਡਾ ਤੀਜਾ ਸਟਾਈਲ ਹੋਵੇਗਾ। ਤੇ ਚੌਥੇ ਸਟਾਈਲ ਦੇ ਵਿੱਚ ਅਸੀਂ ਬਿੰਦੀਆਂ ਪਾ ਲਵਾਂਗੇ ਦਸਤਾਰ ਤੇ। ਪੂਰੀ ਵੀਡੀਓ ਤੁਸੀਂ ਚੈਨਲ ਤੇ ਜਾ ਕੇ ਵੀ ਦੇਖ ਸਕਦੇ ਹੋ ਤੇ ਇਹੋ ਜਿਹੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।